ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਆ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਟੀ ਹਰ ਰੋਜ਼ ਕਤਲ ਹੋ ਰਿਹਾ ਅੱਜ ਵੀ ਮੈਨੂੰ ਹੁਣੀ ਆਉਂਦੇ ਆ ਉਹਦੇ ਕੋਲ ਜੰਡਿਆਲਾ ਇੱਕ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਹਰ ਰੋਜ਼ ਵਿਦਾਊਟ ਫੇਲ ਐਕਸਟਾਰਸ਼ਨ ਹੋ ਰਹੀ ਐ ਮਰਡਰ ਹੋ ਰਿਹਾ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਐ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਐ ਅ ਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਪੰਜਾਬ ਸਿਵਲ ਸੈਕਟਰੀ ਟੂਕ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਸਸੋਡਿਆ ਕਿਸ ਬੇਸਿਸ ਤੇ ਮੀਡੀਅਮ ਮੀਟਿੰਗ ਲਗਿਆ ਹੈ ਜਿਹੜਾ ਵੱਡਾ ਅਸੀਂ ਮਨ ਲੱਗਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਹੈ ਨੇ ਅ ਜਿਹੜੀ ਹੈ ਸੀਕਰੇਸੀ ਦੀ ਉਹ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ ਉਹ ਅਤੀ ਵਾਇਲੇਸ਼ਨ ਹੈ ਜੇ ਜੇ ਟ੍ਰਿਕ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀ ਵਾਲ ਨੂੰ ਦਿਖਾਈ ਜਾਂਦੀਆਂ ਸੋਡੀਆਂ ਨੂੰ ਦਿਖਾਈ ਜਾਂਦੀਆਂ ਜੈਨ ਨੂੰ ਦਿਖਾਈ ਜਾਂਦੀਆਂ ਉਹ ਫੈਸਲੇ ਪੜਦੇ ਆ ਫੈਲਾ ਤੇ ਉਹ ਫੈਸਲੇ ਲੈਂਦੇ ਆ ਤੋਂ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸ ਦਾ ਮੈਂ ਸਾਰਿਆਂ ਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਕੀ ਪਾਰਟੀ ਲੈਵਲ ਤੇ ਉੱਠ ਤੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨਮੁੰਦੇ ਹੈ ਬੈਸਟ ਕੈਂਡੀਡੇਟ ਸਾਰੇ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲੋ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵਸ ਨੂੰ ਤੇ ਕਾਲਸ ਦਾ ਗਿਲ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਦੀ ਤਰੱਕੀ ਚਾਹੁੰਦੇ ਹੋ ਉਹ ਜਾ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਤੁਹਾਡੀ ਕੋਈ ਇੱਕ ਮਾਂ ਪਾਪੀ ਖੇਤਰੀ ਭੜੀ ਕਾਲੀ ਜਲੂ ਤਗੜਾ ਕਰ ਲੋ ਥੈਂਕ ਯੂ ਮਾਦਾ ਸਾਹਿਬ ਤੇ ਖੰਡਲ ਸਾਹਿਬ ਤੁਹਾਨੂੰ ਕਹਤਾ ਮੈਂ ਖੰਡਲ ਸਾਹਿਬ ਨੂੰ ਜੀ ਆਇਆਂ ਤੇ ਜੀ ਆਂ ਕਹਿੰਦਾ ਤੇ ਖੰਡਲ ਸਾਹਿਬ ਤੁਸੀਂ ਵੀ ਜੀ ਆ ਸਾਨੂੰ ਕਹਿ ਦਿਓ ਸਭ ਤੋਂ ਪਹਿਲਾਂ ਵਹੀਉ ਜੀ ਦਾ ਖਾਲਸਾ ਵਹੀਉ ਜੀ ਦੀ ਫਤਿਹ ਮੈਂ ਬਹੁਤ ਬਹੁਤ ਪ੍ਰਵਾਦ ਕਰਨਾ ਚਾਹਨਾ ਕ੍ਰੋਮਣੀ ਕਲਗਾ ਦੇ ਪ੍ਰਧਾਨ ਸਤਿਪ੍ਰੀਤ ਸਿੰਘ ਜੀ ਬਾਦਲ ਉਹਨਾਂ ਦੀ ਥੋੜੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਨਹੀਂ ਬਹੁਤ ਲੰਬੇ ਸਮੇਂ ਤੋਂ ਮੈਨੂੰ ਮੇਰੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਉਹ ਲਗਾਤਾਰ 20 ਸਾਲ ਮੈਂ ਐਮਐਲਏ ਤੌਰ ਤੇ ਮਾਤਰੀ ਦੇ ਤੌਰ ਤੇ ਪਾਰਟੀ ਤੇ ਨਾੜ ਕੰਮ ਕੀਤਾ ਥੋੜੇ ਸਮੇਂ ਲਈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਮੇਰੇ ਹਲਕੇ ਦੀ ਕੋਈ ਮਜਬੂਰੀ ਨਹੀਂ ਜਿਹਦੇ ਕਰਕੇ ਮੈਂ ਆਊਟ ਹੋਇਆ। ਔਰ ਮੇਰੇ ਬੰਧ ਵਿੱਚ ਹਮੇਸ਼ਾ ਆਪਣੀ ਪਾਰਟੀ ਜੋ ਸ਼੍ਰੋਮਣੀ ਕਾਲਦਲ ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ ਜਿਹੜਾ ਮੇਰਾ ਪਰਿਵਾਰ ਵਾਲਾ ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਕਦੇ ਕੋ ਗੱਲ ਨਹੀਂ ਕੀਤੀ ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਦੇ ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅਜੇ ਤੱਕ ਕਦੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਤੋਂ ਅੱਜ ਮੁੜ ਕੇ ਫੇਰ ਪਾਰਟੀ ਦੇ ਚੜ੍ਹਦੀ ਕਲਾ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਨੂੰ ਆ ਜੋ 12 ਆਗੇ ਟੋਪੀਆਂ ਵਾਲੇ ਬੰਦੇ ਜਿਵੇਂ ਇਹ ਸ਼ੀਡਾ ਕੰਪਨੀ ਆਈ ਸੀ ਬਹੁਤ ਲੰਬਾ ਸਮਾਂ ਪਹਿਲਾਂ ਉਹਨੇ ਹੌਲੀ ਹੌਲੀ ਪੈਜ ਪਾ ਕੇ ਸਾਰੇ ਦੇਸ਼ ਤੇ ਰਾਜ ਕੀਤਾ। ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਲੁੱਟਣਾ ਚਾਹੁੰਦੀ ਆ। ਇਹ ਹੋਣੀਆ ਪਲਾਨਿੰਗ ਕਰ ਰਹੀ ਹੈ ਉਹਨੂੰ ਸਭ ਤੋਂ ਪਾਉਣ ਵਾਸਤੇ ਤੁਹਾਡੀਆਂ ਬਾਈ ਲੈਕਸ਼ਨਾਂ ਜਿਹੜੀ ਲੁਧਿਆਣੇ ਦੀ ਮੈਂ ਖੰਦ ਤਾਂ ਕਿ ਪੰਜਾਬ ਦੀ ਵੀ ਪਾਰਟੀ ਨੂੰ ਬਧਾਈ ਦੇਣਾ ਹੈ ਕਿ ਸਾਡੇ ਜਿਹੜੇ ਉਮੀਦਵਾਰ ਨੇ ਘੋਮਣ ਸਾਹਿਬ ਅੱਜ ਲੋਕ ਉਹਨਾਂ ਦੀ ਆਪਣੇ ਮੋਹ ਸ਼ਿਫਤਾਬ ਕਰਦੇ ਆ ਉਸ ਕਰਕੇ ਉਹਨਾਂ ਨੂੰ ਕਾਮਯਾਬ ਕਰਕੇ ਉਹਨਾਂ ਸਰਕਾਰ ਨਹੀਂ ਬਦਲਨੀ ਪਰ ਅੱਜ ਦਾ ਜੁਰਮ ਹੋ ਰਿਹਾ ਪੰਜਾਬ ਦੇ ਵਿੱਚ ਤਕੇ ਚਾਹੀ ਹੋ ਰਹੀ ਆ ਉਹਨੂੰ ਜੂਠ ਫੱਲ ਪਾਈ ਜਾਊਗੀ ਅੋ ਸ਼੍ਰੋਮਣੀ ਕਾਲਦਾਨ ਨੂੰ ਬਲ ਮਿਲੇਗਾ ਮੈਂ ਇੱਕ ਵਾਰ ਫੇਰ ਸਾਰੇ ਬੀੜੇ ਦਾ ਜਥੇਬੰਦੀ ਦਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਖਸ਼ੇ ਮੈਂ ਇੱਕ ਵਾਰ ਫਿਰ ਤੋਂ ਰੀਡ ਰੀਟ ਕਰਨਾ ਚਾਹਣਾ ਹੈ ਜਿਹੜੇ ਆ ਫੈਸਲੇ ਲੈ ਰਹੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ ਪੈਸਾ ਇਕੱਠਾ ਕਰਨਾ ਹੈ ਆ ਸਾਰੇ ਫੈਸਲੇ ਸਰਕਾਰ ਕਾਲੀ ਦਲ ਦੀ ਆਉਣ ਤੇ ਆ ਸਾਰੇ ਕੈਨਸਲ ਕੀਤੇ ਜਾਣਗੇ ਤੇ ਮੈਂ ਸਾਰੇ ਕਿਸਾਨਾਂ ਨੂੰ ਸ਼ੋਰ ਕਰਦਾ ਹਾਂ ਸਾਰੇ ਇਨਵੈਸਟਰ ਨੂੰ ਸ਼ੋਰ ਕਰਦਾ ਹਾਂ ਆ ਜਿਹੜੀ ਹੈ ਲੈਂਡ ਐਕੁਇਜ਼ੀਸ਼ਨ ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਇੱਕ ਏਕੜ ਵੀ ਇਹਨਾਂ ਨੂੰ ਅਕਵਾਇਰ ਕਰਨੀ ਦੇਵਾਂਗੇ ਕਾਲੀ ਦਲ ਤੁਹਾਡੇ ਨਾਲ ਖੜਿਆ ਹੈ ਖੜਾ ਰਹੂਗਾ ਤੇ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਊਗਾ ਮੈਂ ਫਿਰ ਤੋਂ ਰੀਟ੍ਰੀਟ ਕਰਾਂਗਾ ਕਿਹਦੇ ਨਾਲ ਮੈਂ ਤਾਂ ਰੋਜ਼ ਇੱਥੇ ਆ ਤੁਸੀਂ ਰੋਜ਼ ਮੇਰੇ ਨਾਲ ਉਹ ਮੈਂ ਕਿੱਥੇ ਕੀਤੀ ਹੈ ਮੈਂ ਬਿਲਕੁਲ ਡਰਾਈ ਕਰਦਾ ਮੇਰੀ ਕੋਈ ਮੀਟਿੰਗ ਹੋਈ ਸਾਰੀ ਕੁਝ ਦੱਸੋ ਇੱਥੇ ਕਿਹੜਾ ਕਿਆ ਜਿਹੜਾ ਕਿਆ ਜਿਹੜਾ ਜਿਹੜਾ ਕਿਹੜਾ ਆ ਅਸੀਂ ਹਰ ਆਪਸ਼ਨ ਰੱਖਾਂਗੇ ਅਸੀਂ ਥੱਕਾ ਨਹੀਂ ਹੋਣ ਦਿੰਦੇ ਆਹ ਜਿਹੜੀ ਪਾਲਿਸੀ ਹੈ ਪਾਲਿਸੀ ਲਿਆਂਦੀ ਕਿਸ ਲਈ ਹੈ ਕਿਉਂਕਿ ਇਹਨਾਂ ਪਤਾ ਕਿ 1.5 ਸਾਲ ਰਹਿ ਕੇ ਪੈਸਾ ਇਕੱਠਾ ਕਰਨ ਵਾਸਤੇ ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਹਾਂ ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ ਕਿਉਂਕਿ ਆਜ ਇਹਨਾਂ ਦੇ ਅੰਦਰ ਚਲੇ ਜਾਣਾ ਹੈ ਤੁਸੀਂ ਗਲਤ ਕੰਮ ਨਾ ਕਰਿਓ ਕਿਉਂਕਿ ਐ ਜੁੰਵਰ ਅਫਸਰ ਥੋੜੀ ਡਿਊਟੀ ਹੈ ਕਿ ਜਿਹੜੇ ਗਲਤ ਕੰਮ ਆ ਰੋਕਣੇ ਪਰ ਜਿਹੜਾ ਸਾਥ ਦੇਊਗਾ he will also have to face the same consequences ਆ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਿਵਿਊ ਹੈ ਉਹ ਇਸ ਬਾਰੇ ਗੱਲ ਕਰਦੇ ਮੈਂ ਦਾ ਕ੍ਰਿਟੀਕਲ